ਦੇਖੋ, ਜ਼ਿਆਦਾ ਮੁਨਾਫਾ ਤਾਂ ਹੈਗਾ ਐਚ ਐਫ 'ਚ।
ਅੱਛਾ ਜੀ।
ਵੈਸੇ ਜਰਸੀ ਦਾ ਮੈਨੂੰ ਸ਼ੌਂਕ ਸੀਗਾ ਅਤੇ ਇਹਦੇ ਨਾਲ ਦੁੱਧ ਵੀ ਥੋੜ੍ਹਾ ਜਿਹਾ ਫੈਟ ਵੱਧ ਆਉਂਦੀ ਆ।
ਅੱਛਾ ਜੀ।
ਆਪਣੇ ਹੈਗੇ ਜੀ, ਵੈਸੇ ਤਾਂ ਪੰਜਾਹ ਲੀਟਰ ਤੱਕ ਆਪਾਂ ਦੁੱਧ ਚੋਇਆ ਹੈਗਾ।
ਠੀਕ ਹੈ ਜੀ।
ਅਤੇ ਹਾਂ, ਵੈਸੇ ਪੈਂਤੀ ਲੀਟਰ ਦਾ ਆਮ ਜਿਹੀ ਗੱਲ ਹੈਗੀ ਅਤੇ ਸਾਰੀ ਐਨੀਮਲ ਤੀਹ ਪਲੱਸ ਨੇਗੇ।
ਅੱਛਾ ਜੀ।
ਆਪਣੇ ਹੈਗਾ ਜੀ ਪੰਜ ਕੁ ਸੌ ਲੀਟਰ ਕੋਲ ਹੈਗੇ।
ਇੱਕ ਦਿਨ ਦਾ ਪੰਜ ਸੌ ਲੀਟਰ ਦੁੱਧ ਸੇਲ ਕਰ ਦਿੰਦੇ ਹੋ ਤੁਸੀਂ।
ਹਾਂ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ lakhwinder Singh butta, ਤੁਸੀਂ ਜੁੜੇ ਹੋ lakhwinder Singh Pedhni Kalan channel ਦੇ ਨਾਲ। ਹਮੇਸ਼ਾ ਦੀ ਤਰ੍ਹਾਂ ਅੱਜ ਅਸੀਂ ਤੁਹਾਡੇ ਨਾਲ ਇੱਕ ਮਿਹਨਤੀ ਕਿਸਾਨ ਨੂੰ ਮਿਲਾਉਣ ਜਾ ਰਹੇ ਹਾਂ, ਜਿਹੜਾ ਬਾਈ ਕੇ ਐਚ ਐਫ ਗਾਵਾਂ ਦਾ ਕੰਮ ਕਰਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਵਧੀਆ ਐਨ ਜੀ।
ਆਪਣਾ ਨਾਮ ਕੀ ਹੈ ਵੀਰ ਜੀ ਪਹਿਲਾਂ ਤਾਂ?
ਆਪਣਾ ਰਮਨਦੀਪ ਸਿੰਘ ਆ ਨਾਂ, ਅਤੇ
ਤੇ ਆਪਾਂ ਜਿਹੜੀ ਇਹ ਜਗ੍ਹਾ ਤੇ ਖੜੇ ਆ, ਇਹਦਾ ਪੂਰਾ ਪ੍ਰੋਪਰ ਐਡਰੈਸ ਦੱਸੋ।
ਪਿੰਡ ਭੁੱਲਹੇੜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਹਾਂਜੀ। ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਸ ਲਾਈਨ ਦੇ ਵਿੱਚ ਆਇਆਂ ਨੂੰ?
ਵੈਸੇ ਪਸ਼ੂ ਰੱਖਦਿਆਂ ਨੂੰ ਤਾਂ ਹੋ ਗਏ ਅੱਠ ਸਾਲ, ਅਤੇ ਤਕਰੀਬਨ ਪੰਜ ਕੁ ਸਾਲ ਤੋਂ ਆਪਾਂ ਵੀ ਉੱਚੇ ਪੱਧਰ 'ਤੇ ਆਪਾਂ ਪਸ਼ੂ ਵਧਾ ਕੇ ਕੰਮ ਸਟਾਰਟ ਕਰ ਰੱਖਿਆ।
ਠੀਕ ਹੈ ਜੀ। ਠੀਕ ਹੈ ਜੀ। ਅੱਠ ਸਾਲ ਤੋਂ ਜਿਹੜਾ ਆਪਾਂ ਰੱਖਦੇ ਆ, ਉਦੋਂ ਆਪਾਂ ਮੱਝਾਂ ਵੀ ਰੱਖਦੇ ਸੀ ਨਾਲ?
ਨਹੀਂ, ਮੱਝ ਤਾਂ ਇੱਕੇ ਰੱਖੀ ਦੀ, ਉਹ ਵੀ ਬਾਅਦ 'ਚ ਸੇਲ ਕਰਤੀ ਤੀ, ਅਤੇ ਗਾਂ ਹੀ ਰੱਖਦੇ ਹਾਂ ਆਪਾਂ।
ਅੱਛਾ ਜੀ। ਨਹੀਂ ਇਹ ਕੀ ਵੀਰੇ ਆਪਣਾ ਹੋਇਆ ਰੀਜਨ ਵੀ ਤੁਸੀਂ ਮੱਝਾਂ ਨਾ ਰੱਖ ਕੇ ਇਹ ਬਾਹਰ ਦੀ ਬਰੀਡ ਆ ਜਿਹੜੀ ਗਾਵਾਂ ਤੁਸੀਂ ਰੱਖ ਰਹੇ ਹੋ?
ਮੱਝਾਂ ਚਵਾਈ ਕਰਨੀ ਇੱਕ ਤਾਂ ਬਹੁਤ ਦਿੱਕਤ ਹੈਗੀ।
ਅੱਛਾ ਜੀ।
ਹਾਂ, ਇਹਨਾਂ ਦੀ ਮਸ਼ੀਨਾਂ ਨਾਲ ਹੋ ਜਾਂਦੀ ਆ, ਅਤੇ ਇੱਕੋ ਜੇ ਲੌਂਗ ਟਾਈਮ ਦਾ ਪ੍ਰੋਫਿਟ ਦੇਖੀਏ, ਉਹਦਾ ਫਰਕ ਬਹੁਤ ਪੈਂਦਾ ਵਾ।
ਅੱਛਾ ਜੀ। ਅੱਛਾ, ਵੀ ਦੁੱਧ ਦੇ ਵਿੱਚ ਇਹਨਾਂ ਦਾ ਤੇ ਤਿਆਰ ਵੀ ਛੇਤੀ ਹੋ ਜਾਏ।
ਹਾਂ ਹਾਂ
ਹੁਣ ਜਿਹੜੇ ਵੀਰੇ ਆਪਾਂ ਪਸ਼ੂ ਆਪਣੇ ਫਾਰਮ ਤੇ ਦੇਖੇ ਨੇ ਸਾਰੇ, ਤੇ ਇਹ ਆਪਣੇ ਖਰੀਦੇ ਹੋਏ ਨੇ ਜਾਂ ਆਪ ਤਿਆਰ ਕਰੇ ਹੋਏ ਨੇ?
ਹਾਂ। ਇਹ ਆਪਣੇ ਆਪ ਊਂ ਜ਼ਿਆਦਾ ਖਰੀਦੇ ਹੋਏ ਨੇਗੇ, ਤਿਆਰ ਆਪਣੇ ਘੱਟ ਕਰੇ ਹੋਏ ਨੇ।
ਠੀਕ ਹੈ ਜੀ।
ਆਪਣੇ ਜਗ੍ਹਾ ਦੀ ਥੋੜ੍ਹੀ ਪ੍ਰੋਬਲਮ ਸੀਗੀ, ਉਸ ਕਰਕੇ ਆਪਣੇ ਬੱਚੇ ਘੱਟ ਪਾਲਦੇ ਅਤੇ ਦੁੱਧ ਵਾਲੇ ਐਨੀਮਲ ਵੱਧ ਰੱਖਦੇ ਸੀਗੇ।
ਠੀਕ ਹੈ ਜੀ। ਅੱਛਾ ਜੀ। ਹੁਣ ਤੁਸੀਂ ਨਾਲ ਜਿਵੇਂ ਅਸੀਂ ਦੇਖ ਰਹੇ ਹਾਂ ਬੱਚੇ ਵਿੱਚ, ਉਹ ਤਿਆਰ ਕਰ ਰਹੇ ਹੋ?
ਹਾਂ, ਹੁਣ ਆਪਾਂ ਸ਼ੈੱਡ ਵਧਾਇਆ ਹੈਗਾ ਅਤੇ ਬੱਚੇ ਹੁਣ ਐਤਕੀ ਜਿੰਨੇ ਆ ਰਹੇ ਨੇ ਆਪਾਂ ਤਿਆਰ ਕਰ ਰਹੇ ਹੈਗੇ ਸਾਰੇ ਨਾਲ।
ਅੱਛਾ ਵੀਰ ਜੀ, ਜਿਵੇਂ ਤੁਸੀਂ ਦੱਸਿਆ ਵੀ ਪੰਜ ਸਾਲ ਤੋਂ ਆਪਾਂ ਨੇ ਪ੍ਰੋਪਰ ਇਸ ਲਾਈਨ ਦੇ ਵਿੱਚ ਆ ਕੇ ਕੰਮ ਸਟਾਰਟ ਕਰਿਆ, ਤੇ ਉਸ ਤੋਂ ਬਾਅਦ ਇਹ ਲਾਈਨ ਚ ਆਉਣ ਦਾ ਮੇਨ ਰੀਜਨ ਵੀਰੇ?
ਬਸ ਆਪਣੇ ਪਹਿਲਾਂ ਰਿਸ਼ਤੇਦਾਰਾਂ ਦੇ ਫਾਰਮ ਸੀ ਕਾਫੀ ਵੱਡੇ, ਅਤੇ ਹਾਂ, ਉਸ ਤੋਂ ਬਾਅਦ ਉਹਨਾਂ ਤੋਂ ਦੇਖ ਕੇ ਉੱਥੋਂ ਸ਼ੌਂਕ ਪਿਆ ਅਤੇ ਉਹਨਾਂ ਨੇ ਕਿਹਾ ਵੀ ਵਧੀਆ ਕੀਤਾ ਗਾ ਵੀ ਸਟਾਰਟ ਕਰ ਲਓ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਆਪਾਂ ਸਟਾਰਟ ਕਰ ਲਿਆ ਹੈਗਾ।
ਤੇ ਹੁਣ ਜੇ ਆਪਾਂ ਗੱਲ ਕਰੀਏ ਵੀਰੇ, ਆਪਣੇ ਲਵੇ ਵੱਧ ਤੋਂ ਵੱਧ ਦੁੱਧ ਵਾਲੀ ਕਿੰਨੇ ਲੀਟਰ ਵਾਲੀ ਗਾਂ ਹੈਗੀ ਆ ਫਾਰਮ ਤੇ ਮੌਜੂਦ ਆ?
ਆਪਣੇ ਹੈਗੇ ਜੀ, ਵੈਸੇ ਤਾਂ ਪੰਜਾਹ ਲੀਟਰ ਤੱਕ ਆਪਾਂ ਦੁੱਧ ਚੋਇਆ ਹੈਗਾ, ਅਤੇ ਹਾਂ, ਵੈਸੇ ਪੈਂਤੀ ਲੀਟਰ ਦਾ ਆਮ ਜਿਹੀ ਗੱਲ ਹੈਗੀ, ਅਤੇ ਸਾਰੀ ਐਨੀਮਲ ਤੀਹ ਪਲੱਸ ਨੇਗੇ ਆਪਣੇ ਉਰੇ।
ਠੀਕ ਹੈ ਜੀ। ਅੱਛਾ ਜੀ। ਤੀਹ ਪਲੱਸ ਵਾਲੇ ਕਿੰਨੇ ਐਨੀਮਲ ਨੇ ਹੁਣ ਆਪਣੇ ਲਵੇ ਅਵੇਲੇਬਲ?
ਉਹ ਤੀਹ ਥਰਟੀ ਲਵੇ ਨੇ।
ਥਰਟੀ ਹੈਗੇ ਨੇ।
ਹਾਂ।
ਜਿਵੇਂ ਵੀਰੇ ਤੁਸੀਂ ਕਹਿੰਦੇ ਵੀ ਆਪਾਂ ਪਲੱਸ ਟੂ ਤੋਂ ਬਾਅਦ ਸਟਾਰਟ ਕਰਿਆ ਤੁਸੀਂ ਨੇ, ਤੇ ਆਪਾਂ ਨੂੰ ਪਹਿਲਾਂ ਫਾਰਮ ਸਟਾਰਟ ਕਰਨ ਦੇ ਵੇਲੇ ਬੰਦੇ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਆ ਜਾਂ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹ?
ਹਾਂ। ਦੇਖੋ ਜੀ, ਜਦੋਂ ਵੀ ਕੰਮ ਸਟਾਰਟ ਕਰਨਾ, ਪਹਿਲਾਂ ਤਾਂ ਸਿੱਖਣਾ, ਕੰਮ ਸਿੱਖਣਾ ਚਾਹੀਦਾ ਵਾ।
ਅੱਛਾ ਜੀ।
ਹਾਂ, ਡਾਕਟਰੀ ਲਾਈਨ ਜ਼ਰੂਰ ਸਿੱਖਣੀ ਚਾਹੀਦੀ ਹੈਗੀ।
ਅੱਛਾ ਜੀ।
ਐਚ ਐਫ ਗਾਂ ਫੇਰ ਰੱਖਣ ਦਾ ਫਾਇਦਾ ਗਾ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਚਲੋ ਅੱਗੇ ਅੱਗੇ ਤਜਰਬਾ ਵੀ ਆਈ ਜਾਂਦਾ। ਮੇਨ ਤਾਂ ਬਰੀਡ ਵਧੀਆ ਖਰੀਦਣੀ ਚਾਹੀਦੀ ਹੈ ਜੀ, ਜੇ ਬੰਦੇ ਨੇ ਕਾਮਯਾਬ ਹੋਣਾ।
ਠੀਕ ਹੈ ਜੀ।
ਹਾਂ, ਅਤੇ ਸਾਰੀ ਸਾਇਲਜ ਹੋ ਗਿਆ, ਉਹ ਵਧੀਆ ਕੁਆਲਿਟੀ ਦਾ ਪਾਉਣਾ ਚਾਹੀਦਾ ਗਾ।
ਠੀਕ ਹੈ ਜੀ।
ਬਰੀਡ ਵਧੀਆ ਖਰੀਦੋ, ਮੈਨੇਜਮੈਂਟ ਵਧੀਆ ਹੋਣਾ ਚਾਹੀਦਾ, ਫੀਡ ਵਧੀਆ ਹੋਣੀ ਚਾਹੀਦੀ ਆ। ਵੀ ਸਾਰੀ ਇਹੀ ਪਹਿਲਾਂ ਸਿੱਖੋ, ਫਿਰ ਆਪੇ ਬੰ ਪਤਾ ਲੱਗੀ ਜਾਂਦਾ ਵੀ ਅਸੀਂ ਅੱਗੇ ਅੱਗੇ ਕੀ ਕੀ ਕਰਨਾ ਗਾ।
ਆਪਾਂ ਨੇ ਸ਼ੁਰੂ 'ਚ ਕਿੰਨੇ ਕੁ ਪੈਸੇ ਲਾ ਕੇ ਸਟਾਰਟ ਕਰਿਆ ਵੀਰੇ ਕੰਮ?
ਉਸ ਟਾਈਮ ਵਧੀਆ ਗਾ, ਸੱਤਰ ਅੱਸੀ ਹਜ਼ਾਰ ਦੀ ਮਿਲ ਜਾਂਦੀ ਸੀਗੀ।
ਅੱਛਾ ਜੀ, ਪੰਜ ਸਾਲ ਪਹਿਲਾਂ ਦੀ ਗੱਲ ਆ।
ਹਾਂ ਜੀ, ਅਤੇ ਹੁਣ ਤਾਂ ਬਸ ਲੱਖ ਤੋਂ ਪਲੱਸ ਹੀ ਮਿਲਦੇ ਆ, ਡੇਢ ਲੱਖ, ਦੋ ਲੱਖ ਤੱਕ ਗਾਂ।
ਨਹੀਂ, ਉਦੋਂ ਆਪਾਂ ਕੁੱਲ ਜੇ ਆਪਾਂ ਲਾਈਏ ਪੈਸਿਆਂ ਦੀ ਵੀ ਕਿੰਨੇ ਕੁ ਪੈਸੇ ਲਾ ਕੇ, ਮੰਨ ਲਓ ਦੋ ਲੱਖ, ਚਾਰ ਲੱਖ, ਕਿੰਨਾ?
ਆਪਾਂ ਇਕੱਠੀਆਂ ਗਾਵਾਂ ਨਹੀਂ ਪਰਚੇਜ ਕਰੀਆਂ।
ਹਾਂਜੀ।
ਕੁਛ ਆਪਾਂ ਰਿਸ਼ਤੇਦਾਰਾਂ ਦੇ ਫਾਰਮ 'ਤੇ ਗਏ, ਉਹ ਸੇਲ ਕਰਦੇ ਸੀ, ਉਹਨਾਂ ਤੋਂ ਲੈ ਲੈਂਦੇ ਸੀਗੇ।
ਅੱਛਾ ਜੀ।
ਅਤੇ ਬਸ ਹੌਲੀ ਹੌਲੀ ਆਪਾਂ ਗਾਵਾਂ ਖਰੀਦਦੇ ਗਏ, ਇਕੱਠੀਆਂ ਨਹੀਂ ਆਪਾਂ ਜਾਣੀ ਕਿ ਐਨੀਮਲ ਖਰੀਦੇ ਹੈਗੇ।
ਠੀਕ ਹੈ ਜੀ।
ਹਾਂ, ਜਿਉਂ ਜਿਉਂ ਤਜਰਬਾ ਆਈ ਗਿਆ, ਜਿਉਂ ਜਿਉਂ ਖਰੀਦੀ ਗਏ ਨਾਲ ਐਨੀਮਲ।
ਤੇ ਜੇ ਆਪਾਂ ਗੱਲ ਕਰੀਏ ਵੀਰੇ ਦੁੱਧ ਦੀ, ਹੁਣ ਤੁਸੀਂ ਦੁੱਧ ਸੇਲ ਕਰਦੇ ਹੋ, ਆਪਣਾ ਬੱਚੇ ਸੇਲ ਪਰਚੇਜ ਦਾ ਜਾਂ ਕੋਈ ਗਾਂ ਸੇਲ ਪਰਚੇਜ ਦਾ ਤਾਂ ਮੇਨ ਕੰਮ ਹੈ ਹੀ ਨਹੀਂ ਹੈ ਨਾ?
ਨਾ ਜੀ, ਆਪਣਾ ਕੋਈ
ਤੇ ਦੁੱਧ ਆਪਣਾ ਜੇ ਲਾਈਏ ਆਪਾਂ ਔਸਤਨ ਕਿੰਨੇ ਕੁ ਰੁਪਈਏ ਲੀਟਰ ਤੱਕ ਚਲਿਆ ਜਾਂਦਾ?
ਚਾਲੀ ਕੁ ਰੁਪਈਏ ਐਵਰੇਜ ਪਈ ਜਾਂਦਾ ਵਾ।
ਦੁੱਧ ਤੁਸੀਂ ਕਿੰਨਾ ਨੂੰ ਸੇਲ ਕਰਦੇ ਹੋ?
ਇਹ ਹੀਰਾ dairy farm ਹੈ।
ਅੱਛਾ ਜੀ।
ਅਤੇ ਹਾਂ, ਉਹ ਚੱਕਦੀ ਆ ਕੰਪਨੀ ਆਪਣੇ।
ਕੰਪਨੀ ਚੱਕਦੀ ਹੈ ਤੁਹਾਡਾ ਦੁੱਧ।
ਹਾਂ,
ਤੇ ਆਪਣੇ ਅੱਜ ਮੌਜੂਦਾ ਫਾਰਮ ਤੇ ਕਿੰਨਾ ਦੁੱਧ ਆ?
ਆਪਣੇ ਹੈਗਾ ਜੀ ਪੰਜ ਕੁ ਸੌ ਲੀਟਰ ਕੋਲ ਹੈਗੇ।
ਤੇ ਜਿਹੜਾ ਜਿਵੇਂ ਤੁਸੀਂ ਦੱਸਿਆ ਵੀਰੇ ਆਪਣੇ ਲਈ ਤੀਹ ਪਲੱਸ ਪਸ਼ੂ ਹੈਗੇ ਨੇ ਹਨਾ, ਜੇ ਇਹਨਾਂ ਪਸ਼ੂਆਂ ਵਾਸਤੇ ਆਪਾਂ ਚਾਰ ਦੀ ਗੱਲ ਕਰੀਏ ਤਾਂ ਬੰਦੇ ਨੂੰ ਵੀ ਸਾਰਾ ਸਾਲ ਚਾਰ ਚਲਾਉਣ ਵਾਸਤੇ ਕਿੰਨੇ ਕੁ ਏਰੀਏ ਦੇ ਵਿੱਚ ਆਪਾਂ ਨੂੰ ਸਾਇਲੇਜ?
ਹਾਂ, ਦੇਖੋ ਜੀ, ਸੌ ਕੁਆਂਟਲ ਇੱਕ ਵੱਡੇ ਐਨੀਮਲ ਵਾਸਤੇ ਸਾਇਲਜ ਪਾਉਣਾ ਚਾਹੀਦਾ।
ਇੱਕ ਸਾਲ, ਇੱਕ ਸਾਲ ਦਾ ਜੀ।
ਹਾਂ ਜੀ, ਹਾਂ, ਜਿੰਨੇ ਐਨੀਮਲ ਨੇ ਉਸ ਹਿਸਾਬ ਨਾਲ ਵੈਸੇ ਚੌਦਾਂ ਮਹੀਨਿਆਂ ਦਾ ਪਾਉਣਾ ਚਾਹੀਦਾ ਹੈਗਾ। ਅਤੇ ਜਿਹੜਾ ਅੱਗੇ ਤੱਕ ਚੱਲੇ, ਜਦੋਂ ਨਵੀਂ ਮੱਕੀ ਨਹੀਂ ਆ ਜਾਂਦੀ।
ਚੌਦਾਂ ਮਹੀਨੇ। ਅੱਛਾ ਜੀ।
ਹਾਂ ਵੀ ਸੌ ਕੁਆਂਟਲ ਲਾ ਲਓ ਤੁਸੀਂ ਇੱਕ ਐਨੀਮਲ 'ਤੇ, ਜਿੰਨੇ ਹੈਗੇ ਨੇ ਉਹ ਹਿਸਾਬ ਨਾਲ ਪਾਉਣਾ ਚਾਹੀਦਾ।
ਇੱਕ ਐਨੀਮਲ ਸੌ ਕੁਆਂਟਲ ਇੱਕ ਸਾਲ ਦਾ ਖਾ ਜਾਂਦਾ ਮੰਨ ਲਓ ਤੁਹਾਡੇ ਕਹਿਣ ਮੁਤਾਬਕ।
ਜੇ ਹਾਂ, ਜੇ ਦਸ ਵੱਡੇ ਐਨੀਮਲ ਨੇ ਤਾਂ ਹਜ਼ਾਰ ਕੁਆਂਟਲ ਪਾਉਣਾ ਚਾਹੀਦਾ।
ਅੱਛਾ ਜੀ। ਜੇ ਆਪਾਂ ਆਪਣੀ ਗੱਲ ਕਰੀਏ ਵੀਰੇ, ਆਪਾਂ ਕਿੰਨੇ ਕੁ ਏਰੀਏ ਦੇ ਵਿੱਚ ਮੱਕੀ ਬੀਜ ਕੇ ਉਹਦਾ ਸਾਇਲੇਜ ਤਿਆਰ ਕਰ ਲੈਂਦੇ ਆ?
ਆਪਾਂ ਸਾਰੀ ਮੱਕੀ ਪਰਚੇਜ ਕਰ ਦਿਆਂਗੇ, ਆਪਾਂ ਆਪਦੀ ਮੱਕੀ ਨਹੀਂ ਲਾਉਂਦੇ ਹੈਗੇ।
ਠੀਕ ਹੈ ਜੀ।
ਆਲੂ ਵਾਲੀ ਮੱਕੀ ਵਧੀਆ ਕੁਆਲਿਟੀ ਦੀ ਚੈੱਕ ਕਰਕੇ, ਡਰਾਈ ਮੈਟਰ ਕੱਢ ਕੇ ਫਿਰ ਆਪਾਂ ਮੱਕੀ ਖਰੀਦਦੇ ਹੈਗੇ।
ਠੀਕ ਹੈ। ਜੇ ਆਪਾਂ ਵੀਰੇ ਸਾਈਲਜ ਦੀ ਗੱਲ ਕਰੀਏ, ਹੁਣ ਪਿੱਛੇ ਜੇ ਬਹੁਤ ਰੌਲਾ ਪਿਆ ਸੀ ਲੋਕਾਂ ਦਾ, ਜਿਵੇਂ ਲੋਕਾਂ ਨੇ ਚਲੋ ਆਪਾਂ ਲਾਈਏ ਤਾਂ ਬਹੁਤ ਜ਼ਿਆਦਾ ਚਾਰ ਪਾਇਆ ਵੀ ਉਹ ਵਿੱਚ ਬੰਦੇ ਦੇਖੀਆਂ ਨੇ ਵੀਡੀਓ ਖਰਾਬ ਹੋਣ ਵਾਲੀਆਂ ਜਾਂ ਹੋਰ ਚਾਰ ਨੂੰ ਮਾੜਾ ਕਹੀ ਜਾਂਦੇ ਨੇ, ਤੁਹਾਡਾ ਇਸ ਪ੍ਰਤੀ ਕੀ ਤਜਰਬਾ?
ਹਾਂ, ਦੇਖੋ ਜੀ, ਪਹਿਲਾਂ ਹੁਣ ਆਪਾਂ ਮੱਕੀ ਲਾ ਲਈ, ਆਪਾਂ ਨੂੰ ਸਾਇਲੇਜ ਪਾਉਣ ਦਾ ਪਤਾ ਨਹੀਂ ਉਹਦਾ ਖਰਾਬ ਹੋਊ। ਪਹਿਲਾਂ ਦੇਖੋ ਵੀ ਸਾਇਲੇਜ ਕਿਵੇਂ ਪਾਉਂਦੇ ਨੇ, ਵੱਡੇ ਡੇਅਰੀ ਫਾਰਮਾਂ ਦਾ ਦੇਖੋ ਵੀ ਕਿਵੇਂ ਪਾਉਂਦੇ ਨੇ, ਕਿੰਨੀ ਲਤੜਾਈ ਹੁੰਦੀ ਹੈਗੀ।
ਹੂੰ ਹੂੰ
ਇਹ ਨਹੀਂ ਹੈਗਾ ਵੀ ਟੋਆ ਦੋ ਘੰਟੇ ਲਤੜ ਕੇ ਆਪਾਂ ਟਰੈਕਟਰ ਬੰਦ ਕਰਕੇ ਉੱਤੇ ਕਵਰ ਪਾਤਾ।
ਹੂੰ ਹੂੰ
ਇਹਦਾ ਸਾਰਾ ਸਾਰਾ ਦਿਨ ਰਾਤ ਟਰੈਕਟਰ ਚੱਲੀ ਜਾਂਦੇ ਨੇਗੇ, ਫੇਰ ਵਧੀਆ ਕੁਆਲਿਟੀ ਦਾ ਸਾਇਲੇਜ ਬਣਦਾ ਗਾ। ਬਾਕੀ ਉਹ ਗਿੱਲਾ ਸਿੱਲਾ ਨਹੀਂ ਪਾਉਣੀ ਚਾਹੀਦੀ ਮੱਕੀ, ਜਿੰਨਾ ਚਿਰ ਵਧੀਆ ਡਰਾਈ ਨਹੀਂ ਹੋ ਜਾਂਦੀ ਉਦੋਂ ਪਾਉਣੀ ਚਾਹੀਦੀ ਆ, ਫਿਰ ਵਧੀਆ ਕੁਆਲਿਟੀ ਦਾ ਬਣਦਾ।
ਜੇ ਆਪਾਂ ਵੀਰੇ ਮੈਡੀਸਨ ਲਾਈਨ ਦੇ ਵਿੱਚ ਗੱਲ ਕਰੀਏ, ਤੁਹਾਨੂੰ ਹੁਣ ਤੱਕ ਜ਼ਿਆਦਾ ਜਿਹੜੀ ਦਿੱਕਤ ਆਈ ਆ ਪਸ਼ੂਆਂ ਦੇ ਵਿੱਚ, ਉਹ ਕਿਹੜੀ ਬਿਮਾਰੀ ਦੀ ਆਈ ਆ ਵੀ ਜਿਹਦਾ ਤੁਹਾਨੂੰ ਜ਼ਿਆਦਾ ਸਾਹਮਣਾ ਕਰਨਾ ਪਿਆ, ਆਪਣੇ ਪਸ਼ੂਆਂ ਦਾ ਨੁਕਸਾਨ ਹੋਇਆ?
ਦੇਖੋ, ਵੈਸੇ ਤਾਂ ਰੈਗੂਲਰ ਚੱਲੀ ਜਾਂਦੀ ਹੈ, ਥੋੜ੍ਹੀ ਘਣੀ ਦਿੱਕਤਾਂ ਆਈ ਜਾਂਦੀਆਂ ਨੇ। ਵੈਸੇ ਮਟੈਟਸ ਪਹਿਲਾਂ ਬਹੁਤ ਪ੍ਰੋਬਲਮ ਆਉਂਦੀ ਸੀਗੀ।
ਠੀਕ ਹੈ ਜੀ।
ਹਾਂ, ਅਤੇ ਉਹਦਾ ਇੰਨਾ ਪਤਾ ਨਹੀਂ ਸੀ, ਆਪਣੇ ਥੋੜ੍ਹੀ ਜਿਹੀ ਗੰਦਗੀ ਵੱਧ ਰਹਿੰਦੀ ਜਗ੍ਹਾ ਘੱਟ ਕਰਕੇ ਐਨੀਮਲ ਵੱਧ ਸੀਗੇ।
ਠੀਕ ਹੈ ਜੀ।
ਹਾਂ, ਉਹ ਹੁਣ ਕਵਰ ਹੋਈ ਹੈਗੀ ਅਤੇ ਹੁਣ ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ, ਵਧੀਆ ਚੱਲੀ ਜਾਂਦਾ।
ਠੀਕ ਹੈ ਜੀ। ਜਿਵੇਂ ਵੀਰੇ ਆਪਾਂ ਨੇ ਹੁਣ ਫਾਰਮ ਦੇਖਿਆ, ਤਕਰੀਬਨ ਤੁਹਾਡਾ ਦਸੰਬਰ ਮਹੀਨਾ ਚੱਲ ਰਿਹਾ ਹੁਣ, ਤੇ ਪਰ ਆਪਣੇ ਫਾਰਮ ਦੇ ਵਿੱਚ ਜੇ ਦੇਖੀਏ ਆਪਾਂ ਹਵਾ ਕਰਨ ਕਵਰ ਕਰਨ ਵਾਸਤੇ ਜਾਂ ਕੋਈ ਠੰਡ ਨੂੰ ਰੋਕਥਾਮ ਵਾਸਤੇ ਕੋਈ ਵੀ ਇਹੋ ਜਿਹਾ ਪ੍ਰਬੰਧ ਨਹੀਂ ਕਰਿਆ ਹੋਇਆ।
ਹਾਂ,
ਵੀ ਇਹਦੇ ਬਾਰੇ ਯਾਰ ਸਾਨੂੰ ਦੱਸੋ ਵੀ ਇਹ ਗਰਮੀ ਇੰਨੀ ਮੰਨਦੀਆਂ ਨੇ।
ਦੇਖੋ ਜੀ, ਠੰਡ 'ਚ ਇਹ ਗਾਵਾਂ ਨੂੰ ਕੋਈ ਦਿੱਕਤ ਨਹੀਂ ਪੈਂਦੀ ਹੈਗੀ, ਦਿੱਕਤ ਪੈਂਦੀ ਹੈ ਇਹਨਾਂ ਨੂੰ ਗਰਮੀ 'ਚ।
ਠੀਕ ਹੈ ਜੀ। ਠੀਕ ਹੈ ਜੀ।
ਮੈਨੇਜਮੈਂਟ ਗਰਮੀ 'ਚ ਬਹੁਤ ਜ਼ਿਆਦਾ ਕਰਨਾ ਪੈਂਦਾ। ਹੁਣ ਤਾਂ ਜਿੰਨੀ ਠੰਡ ਹੋਊ ਉਹ ਇਹਨਾਂ ਵਾਸਤੇ ਬੈਸਟ ਹੈਗੀ।
ਠੀਕ ਹੈ ਜੀ।
ਹਾਂ ਜੀ, ਹਜੇ ਇੰਨੀ ਠੰਡ ਹੋਈ ਨਹੀਂ ਵੈਸੇ, ਜਦੋਂ ਵੱਧ ਹੋਊਗੀ ਉਦੋਂ ਬੈਸਟ, ਉਦੋਂ ਦੁੱਧ ਇਹ ਪ੍ਰੋਪਰ ਦੇਣੀ ਹੈ। ਜਿੰਨੇ ਇਹ ਪੀਕ ਲੈਵਲ ਜਾਣਾ ਚਾਹੀਦਾ ਉਦੋਂ ਜਾਣੀ ਆ। ਅੱਜ ਤੋਂ ਵੀਹ ਪੰਦਰਾਂ ਵੀਹ ਦਿਨਾਂ ਨੂੰ ਜਾਣਗੇ।
ਠੀਕ। ਜੇ ਆਪਾਂ ਗੱਲ ਕਰੀਏ ਵੀ ਹੁਣ ਇਹ ਆਪਣੇ ਪੂਰੇ ਪੀਕ ਲੈਵਲ ਤੇ ਹਲੇ ਪਸ਼ੂ ਗਏ ਨਹੀਂ।
ਗਏ ਨਹੀਂ ਹੈਗੇ, ਠੰਡ ਹੋਈ ਹੋ ਨਹੀਂ ਰਹੀ, ਜਦੋਂ ਠੰਡ ਹੋਊਗੀ ਫਿਰ ਇਹ ਪੀਕ ਲੈਵਲ 'ਤੇ ਜਾਣਗੇ ਪਸ਼ੂ।
ਠੀਕ ਹੈ। ਜੇ ਹੁਣ ਆਪਾਂ ਤੀਹ ਪਸ਼ੂਆਂ ਤੇ ਗੱਲ ਕਰੀਏ ਵੀਰੇ ਲੇਬਰ ਦੀ, ਆਪਣੇ ਲਈ ਲੇਬਰ ਕਿੰਨੇ ਬੰਦੇ ਰੱਖੇ ਹੋਏ ਆ
ਇੱਕੇ ਬੰਦਾ ਰੱਖਿਆ ਜੀ ਆਪਣਾ।
ਜਾਂ ਤੁਸੀਂ ਆਪ ਨਾਲ ਕਰਦੇ?
ਹਾਂ, ਆਪਾਂ ਨਾਲ ਆਪ ਖੁਦ ਕਰਾਉਂਦੇ ਜੀ ਕੰਮ।
ਠੀਕ ਆ, ਸੁਬਾਹ ਸ਼ਾਮ।
ਹਾਂ ਹਾਂ
ਤੇ ਇੱਕ ਹੋਰ ਦੇਖ ਰਿਹਾ ਸੀ ਵੀਰੇ ਮੈਂ ਹੁਣ, ਜਿਵੇਂ ਆਪਣੇ ਕੱਚੇ 'ਚ ਪਸ਼ੂ ਬੈਠੇ ਨੇ ਕੁਛ, ਵੀ ਉਹ ਉੱਥੇ ਹੀ ਗੋਹਾ ਕਰੀ ਜਾਂਦੇ ਨੇ, ਉੱਥੇ ਵਿੱਚ ਹੀ ਬੈਠੇ ਨੇ ਉੱਥੇ, ਕੋਈ ਏਦਾਂ ਜਿਵੇਂ ਤੁਸੀਂ ਕਿਹਾ ਸੀ ਪਹਿਲਾਂ ਥਣਾਂ ਨੂੰ ਦਿੱਕਤ ਆ ਗਈ ਸੀ, ਏਦਾਂ ਦੀ ਕੋਈ ਗੱਲ?
ਹਾਂ ਹਾਂ। ਨਾ ਜੀ, ਉਹ ਤਾਂ ਵੈਸੇ ਕਿਊਬੀਕਲ, ਇੱਧਰ ਕਿਊਬੀਕਲ ਲਾਏ ਨੇ ਆਪਾਂ ਅਤੇ ਇਸੇ ਕਰਕੇ ਲਾਏ ਨੇ ਕਿਉਂਕਿ ਵੀ ਗੰਦਗੀ ਨਾ ਪਵੇ।
ਅੱਛਾ ਜੀ।
ਪੱਕੇ 'ਚ ਕੋਈ ਦਿੱਕਤ ਨਹੀਂ ਹੈਗੀ ਅਤੇ ਗਾਰਾ ਨਹੀਂ ਬਣਦਾ ਵੈਸੇ।
ਠੀਕ ਆ।
ਅਤੇ ਹੁਣ ਗੋਹਾ ਸਵੇਰੇ ਸ਼ਾਮ ਚੱਕਿਆ ਜਾਂਦਾ, ਸਫਾਈ ਹੋ ਜਾਂਦੀ ਆ ਅਤੇ ਕਿਊਬੀਕਲਾਂ ਕਰਕੇ ਹੁਣ ਗਾਰਾ ਨਹੀਂ ਬਣਦਾ, ਵਧੀਆ ਸੁੱਕਾ ਰਹਿੰਦਾ।
ਇੱਕ ਵੀਰ ਜੀ ਆਪਾਂ ਤੁਹਾਡੇ ਫਾਰਮ ਤੇ ਜ਼ਿਆਦਾਤਰ ਦੇਖ ਰਿਹਾ ਵੀ ਐਚ ਐਫ ਗਾਵਾਂ ਦੀ ਗਿਣਤੀ ਵੱਧ ਹੈ ਤੇ ਦੋ ਵਿੱਚ ਜਰਸੀਆਂ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਤੁਹਾਡੇ ਮੁਤਾਬਕ ਜੇ ਆਪਾਂ ਗੱਲ ਕਰੀਏ ਤੇ ਜ਼ਿਆਦਾ ਮੁਨਾਫਾ ਐਚ ਐਫ ਵਿੱਚ ਆ ਜਾਂ ਜਰਸੀਆਂ ਗਾਵਾਂ ਦੇ ਵਿੱਚ ਆ?
ਦੇਖੋ, ਜ਼ਿਆਦਾ ਮੁਨਾਫਾ ਤਾਂ ਹੈਗਾ ਐਚ ਐਫ 'ਚ।
ਅੱਛਾ ਜੀ।
ਵੈਸੇ ਜਰਸੀ ਦਾ ਮੈਨੂੰ ਸ਼ੌਂਕ ਸੀਗਾ ਅਤੇ ਇਹਦੇ ਨਾਲ ਦੁੱਧ ਵੀ ਥੋੜ੍ਹਾ ਜਿਹਾ ਫੈਟ ਵੱਧ ਆਉਂਦੀ ਆ।
ਅੱਛਾ ਜੀ। ਠੀਕ ਹੈ ਜੀ।
ਉਸ ਕਰਕੇ ਦੋ ਗਾਵਾਂ ਆਪਣੀਆਂ ਰੱਖੀਆਂ ਹੋਈਆਂ ਨੇਗੀਆਂ ਵੀ ਜਿਹੜੀ ਦੁੱਧ ਦੀ ਫੈਟ ਅਤੇ ਪ੍ਰੋਪਰ ਵਧੀਆ ਰਹੇ।
ਜਿਹੜੀ ਇੱਕ ਆਹ ਉਰੇ ਆਪਾਂ ਸਾਹਮਣੇ ਵੱਛੀ ਦੇਖ ਰਹੇ ਆ ਵੀਰੇ, ਆਪਣੇ ਨਾਲ ਹੀ ਖੜੀ ਆ।
ਹਾਂ
ਜੇ ਆਪਾਂ ਲਾਈਏ ਇਹਦੀ ਬਹੁਤ ਛੋਟੀ ਏਜ ਦੇ ਵਿੱਚ ਹੈ, ਠੀਕ ਹੈ, ਤੇ ਇਹਦੀ ਏਜ ਕਿੰਨੀ ਕੁ ਹੋ ਸਕਦੀ ਆ?
ਹਾਂ। ਇਹ ਜੇ ਦੋ ਦੰਦ ਸੂਈ ਹੈ ਜੀ ਹੁਣ।
ਦੋ ਦੰਦ ਜੀ।
ਹਾਂ
ਮੰਨ ਕੇ ਜੇ ਆਪਾਂ ਲਾਈਏ ਢਾਈ ਸਾਲ ਦੀ ਹੋ ਜਾਂਦੀ ਹੈ ਦੋ ਦੰਦ ਨਾ।
ਹਾਂ ਹਾਂ ਜੀ।
ਤੇ ਇਹ ਹੁਣ ਜੇ ਆਪਾਂ ਲਾਈਏ ਕਿੰਨਾ ਕੁ ਦੁੱਧ ਕੱਢ ਰਹੀ ਹੈ ਜੀ?
ਇਹ ਵੀਹ ਕੁ ਲੀਟਰ ਕਰਿਆ ਜੀ ਅਜੇ ਇਹਨੇ, ਇਹਨੂੰ ਸੂਈ ਨੂੰ ਪੰਦਰਾਂ ਸੋਲਾਂ ਦਿਨ ਹੋਏ ਨੇ।
ਠੀਕ ਹੈ। ਇਹਨੂੰ ਵੀ ਬੱਚੇ ਤੋਂ ਅਲੱਗ ਕਰਿਆ ਹੋਇਆ ਜੀ?
ਹਾਂ ਜੀ, ਬੱਚਾ ਤਾਂ ਇਹਦੀ ਬੱਸਾ ਸੀਗਾ, ਡੈਥ ਹੋ ਗਈ ਸੀ।
ਅੱਛਾ, ਡੈਥ ਹੋ ਗਈ ਸੀ।
ਹਾਂ
ਤੇ ਇੱਕ ਹੋਰ ਵੀ ਆਪਣੇ ਲਵੇ ਜਰਸੀ ਇੱਧਰ ਬੈਠੀ ਆ ਵੀਰੇ, ਉਹਦੀ ਆਪਾਂ ਜੇ ਗੱਲ ਕਰੀਏ ਤਾਂ ਉਹ ਕਿੰਨੇ ਕੁ ਲੀਟਰ ਦੀ ਗਾਂ ਗੀ?
ਹਾਂ। ਉਹਨੂੰ ਸੂਈ ਨੂੰ ਹੋਏ ਨੇ ਜੀ ਅੱਜ ਅੱਠ ਦਿਨ, ਅਤੇ ਉਹ ਵੀਹ ਕੁ ਲੀਟਰ ਦੇ ਵਗ ਗਈ, ਅਤੇ ਪੰਜ ਸੱਤ ਲੀਟਰ ਹੋਰ ਵੱਧ ਸਕਦੀ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਵੀਹ ਕੁ ਲੀਟਰ ਤੇ ਯਾਨੀ ਪੱਚੀ ਛੱਬੀ ਲੀਟਰ ਤੱਕ ਆਮ।
ਹਾਂ ਜੀ ਹਾਂ ਜੀ, ਪੱਚੀ ਹਾਂ।
ਇੱਕ ਵੀਰੇ ਗੱਲ ਹੋਰ ਪ੍ਰਚਾਰੀ ਜਾਂਦੀ ਆ ਵੀ ਯਾਰ ਜਿਹੜੀਆਂ ਐਚ ਐਫ ਨੇ ਇਹਨਾਂ ਦਾ ਜਿਹੜਾ ਜੇ ਆਪਾਂ ਲਾਈਏ ਇਹਨਾਂ ਦੇ ਮੁਤਾਬਕ ਆਪਣਾ ਮੌਸਮ ਹੈ ਜਿਹੜਾ ਉਹ ਅਨੁਕੂਲ ਨਹੀਂ ਹੈਗਾ, ਵੀ ਇਹ ਜਰਸੀਆਂ ਦੇ ਮੁਤਾਬਕ ਆਪਣਾ ਮੌਸਮ ਅਨੁਕੂਲ ਹੈ, ਤੇ ਉਹਦੇ ਵਿੱਚ ਤੁਹਾਡਾ ਤਜਰਬਾ ਕੀ ਕਹਿਣਾ?
ਨਹੀਂ, ਮੌਸਮ ਤਾਂ ਵੈਸੇ ਮੈਨੇਜਮੈਂਟ ਕਰਨੀ ਪੈਂਦੀ ਹੈ ਜੀ, ਪੱਖੇ ਗਰਮੀਆਂ ਦੇ ਵਿੱਚ, ਫੋਗਰ, ਅਤੇ ਬਸ ਬਹੁਤ ਦੇਖ ਰੇਖ ਵਧੀਆ ਕਰਨੀ ਪੈਂਦੀ ਹੈ ਗਰਮੀ 'ਚ, ਫਿਰ ਇਹ ਵਧੀਆ ਗਰਮੀ ਝੱਲ ਸਕਦੀਆਂ ਨੇ, ਪਰ ਨਹੀਂ ਉਹ ਗਰਮੀ 'ਚ ਬਹੁਤ ਦਿੱਕਤ ਪੈਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੇ ਤੁਹਾਡੇ ਮੁਤਾਬਕ ਆਪਾਂ ਮੰਨੀਏ ਗੱਲ ਵੀ ਜੇ ਐਚ ਐਫ ਤੇ ਜਰਸੀਆਂ ਤਕਰੀਬਨ ਸੇਮ ਹੀ ਉਹ ਹੈਗਾ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਵੀ ਪ੍ਰਬੰਧ ਤੁਹਾਡੇ ਸਹੀ ਹੋਣੇ ਚਾਹੀਦੇ ਨੇ।
ਜਦੋਂ ਚਾਹੇ ਜਰਸੀ ਹੈ, ਜਦੋਂ ਵੱਧ ਦੁੱਧ ਦੇਊਗੀ ਗਾਂ, ਉਦੋਂ ਉਹਨੇ ਗਰਮੀ ਮੰਨਣੀ ਹੀ ਮੰਨਣੀ ਆ, ਅਤੇ ਉਹਦਾ ਕੋਈ ਫਰਕ ਨਹੀਂ ਹੈਗਾ ਵੀ ਇਹ ਘੱਟ ਗਰਮੀ ਮੰਨੂਗੀ।
ਅੱਛਾ ਜੀ। ਇੱਕ ਵੀਰੇ ਆਪਾਂ ਹੋਰ ਦੇਖਦੇ ਇਹਨਾਂ ਦੇ ਵਿੱਚ ਗਾਵਾਂ ਦੇ ਵਿੱਚ, ਜਿਵੇਂ ਗਾਵਾਂ ਆਪਦਾ ਪਿਸ਼ਾਬ ਪੀਣ ਪੂਣ ਲੱਗ ਜਾਂਦੀਆਂ ਨੇ ਜਾਂ ਕੋਈ ਹੋਰ ਕਿਸੇ ਕਿਸਮ ਦਾ ਉਹਨਾਂ ਨੂੰ ਜਿਵੇਂ ਲੱਗਦਾ ਵੀ ਢੂਹੀ ਦਾ ਜਿਹੜਾ ਉੱਪਰ ਨੂੰ ਬਲ ਨਿਕਲ ਜਾਂਦਾ ਜਾਂ ਨੀਚੇ ਨੂੰ ਬਲ ਨਿਕਲ ਜਾਂਦਾ, ਉਹਦਾ ਤੁਹਾਡੇ ਮੁਤਾਬਕ ਕੀ ਤਜਰਬਾ ਰਿਹਾ ਜੀ?
ਉਹ ਤਾਂ ਲੇਮਨੈਸ ਦੀ ਪ੍ਰੋਬਲਮ ਕਰਕੇ ਢੂਹੀ ਉੱਪਰ ਹੋ ਜਾਂਦੀ ਹੈ।
ਠੀਕ ਹੈ ਜੀ।
ਜਦੋਂ ਆਪਾਂ ਹੂਫ ਟ੍ਰਿਮਿੰਗ ਟਾਈਮ ਸਿਰ ਨਹੀਂ ਕਰਾਉਂਦੇ ਜਾਂ ਦੇਖਦੇ ਨਹੀਂ ਵੀ ਇਹ ਲੇਮਨੈਸ 'ਚ ਗਾਂ ਚੱਲ ਰਹੀ ਆ, ਉਸ ਸਮੇਂ ਉਹਦੀ ਟੂਹੀ 'ਚ ਰੀੜ੍ਹ ਦੀ ਹੱਡੀ ਉੱਪਰ ਆ ਜਾਂਦੀ ਹੈਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਵੈਸੇ ਸਾਲ ਦੇ ਵਿੱਚ ਦੋ ਵਾਰ ਹੂਫ ਟ੍ਰਿਮਿੰਗ ਕਰਾਉਣੀ ਚਾਹੀਦੀ ਹੈਗੀ।
ਜੇ ਆਪਾਂ ਪਿਸ਼ਾਬ ਪੀਣ ਵਾਲੀ ਗੱਲ ਕਰੀਏ ਵੀਰੇ, ਪਿਸ਼ਾਬ ਪੀਣ ਦਾ ਮੇਨ ਕਾਰਨ ਕੀ ਹੋ ਸਕਦਾ ਗਾਵਾਂ ਦਾ?
ਦੇਖੋ ਜੀ, ਆਪਣੇ ਤਾਂ ਕਦੇ ਇਹੋ ਜਿਹੀ ਕੋਈ ਦਿੱਕਤ ਆਈ ਨਹੀਂ ਹੈਗੀ,
ਠੀਕ ਹੈ ਜੀ।
ਅਤੇ ਵੀ ਠੀਕ ਆ ਜੀ, ਆਪਣੇ ਕੋਲ ਇੱਦਾਂ ਦੀ ਕੋਈ ਦਿੱਕਤ ਪਿਸ਼ਾਬ ਪੀਣ ਵਾਲੀ ਆਈ ਨਹੀਂ ਹੈਗੀ ਅੱਜ,
ਯਾਨੀ ਕਿ ਤੁਸੀਂ ਜਿਹੜਾ ਆਪਾਂ ਲਾਈਏ ਵੀ ਮੈਡੀਸਨ ਦਾ ਜਿਹੜਾ ਧਿਆਨ ਪ੍ਰੋਪਰ ਰੱਖ ਰਹੇ ਹੋ, ਤੇ ਉਹਦੇ ਕਰਕੇ ਤੁਹਾਡੇ ਕੋਲੇ ਅੱਜ ਤੱਕ ਕੋਈ ਇਦਾਂ ਦੀ ਦਿੱਕਤ ਦਾ ਕੇਸ ਕੋਈ ਆਇਆ ਨਹੀਂ ਹੈਗਾ।
ਆਇਆ ਨਹੀਂ।
ਠੀਕ ਹੈ ਵੀਰ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।
ਧੰਨਵਾਦ ਜੀ।